ਚਲੋ ਆਪਣਾ।
ਮੈਂ ਕਰਨੈਲ ਸਿੰਘ ਨੀਲੋਵਾਲ, ਅੰਬੇਦਕਰ ਸਭਾ ਸਰਪਲੱਸ ਪੰਜਾਬ, ਮਜ਼ਦੂਰ ਚੇਤਨਾ ਮੰਚ ਕਨਵੀਨਰ ਪੰਜਾਬ। ਅੱਜ ਅਸੀਂ ਪੂਰੇ ਇਲਾਕੇ ਦੇ ਵਿੱਚ ਅਸੀਂ ਅ, ਪਰਿਵਰਤਨ ਰੈਲੀਆਂ ਔਰ ਜਿਹੜਾ ਅਸੀਂ ਅ, ਧਰਨਾ ਦੇ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ ਜਾਗਰਤੀ ਰੈਲੀਆਂ ਕਰ ਰਹੇ ਹਾਂ। ਸਾਨੂੰ ਰੈਲੀਆਂ ਕਰਨ ਲਈ ਕਰਨੀਆਂ ਕਿਉਂ ਮਜਬੂਰ ਹੋਣਾ ਪਿਆ? ਅਮਨ ਅਰੋੜਾ ਕੈਬਨਿਟ ਮੰਤਰੀ ਪੰਜਾਬ, ਸ੍ਰੀ ਹਰਪਾਲ ਸਿੰਘ ਚੀਮਾ ਜੀ ਵਿੱਤ ਮੰਤਰੀ ਪੰਜਾਬ, ਕੁਲਦੀਪ ਸਿੰਘ ਧਾਲੀਵਾਲ ਜੀ ਅ, ਪੰਚਾਇਤ ਮੰਤਰੀ ਪੰਜਾਬ, ਇਹਨਾਂ ਨਾਲ ਪੰਚਾਇਤ ਭਵਨ ਦੇ ਵਿੱਚ ਸਾਂਝੀ ਐਕਸ਼ਨ ਕਮੇਟੀ ਪੰਜਾਬ ਵੱਲੋਂ, ਮੁਲਾਜ਼ਮ ਮਜ਼ਦੂਰ ਜਥੇਬੰਦੀਆਂ ਵੱਲੋਂ, ਸਤਾਈ ਜਥੇਬੰਦੀਆਂ ਵੱਲੋਂ ਨਾਲ ਇੱਕ ਸਾਂਝੀ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਅ, ਜਿੰਨੇ ਸਾਰੇ ਡਿਪਾਰਟਮੈਂਟਾਂ ਦੇ ਮਹਿਕਮੇ ਸੀਗੇ, ਸਾਰਿਆਂ ਦੇ ਸਕੱਤਰ ਆਇਆ। ਉਸ ਮੀਟਿੰਗ ਦੇ ਵਿੱਚ ਡਿਸਾਈਡ ਹੋਇਆ ਸੀ ਵੀ ਆ ਜਿਹੜਾ ਇਕੱਤੀ ਮੰਗਾਂ ਸੁ ਮੰਗ ਸੂਤਰੀ ਅ, ਸਾਡਾ ਦੇ- ਦਿੱਤਾ ਹੋਇਆ, ਇਹ ਮੰਗਾਂ ਤੁਹਾਡੀਆਂ ਜਾਇਜ਼ ਨੇਗੀਆਂ। ਇਹਨਾਂ ਤੇ ਅਸੀਂ ਇੱਕ ਅ, ਰਿਪੋਰਟ ਬਣਾਵਾਂਗੇ ਔਰ ਰਿਪੋਰਟ ਹੈ ਜਿਹੜੀ ਉਹ ਅਸੀਂ ਤੁਹਾਨੂੰ ਥੋੜ੍ਹੇ ਸਮੇਂ 'ਚ ਹੀ ਦੇ ਦਿਆਂਗੇ। ਪਰ ਬਾਈ ਬਾਰਾਂ ਦੋ ਹਜ਼ਾਰ ਬਾਈ ਨੂੰ ਮੀਟਿੰਗ ਹੁੰਦੀ ਹੈ। ਜਿਹੜੀ ਕ- ਕਮੇਟੀ ਹੈ, ਰਮੇਸ਼ ਕੁਮਾਰ ਘੰਟਾ ਜਿਹੜੇ ਆਈਏਐਸ ਹੈ, ਉਹਨਾਂ ਨੇ ਸੋਲਾਂ ਅੱਠ ਸੋਲਾਂ ਅੱਠ ਦੋ ਹਜ਼ਾਰ ਤੇਈ 'ਚ ਆਪਣੀ ਰਿਪੋਰਟ ਦਿੱਤੀ ਹੈ। ਉਸ ਰਿਪੋਰਟ ਤੇ ਚਰਚਾ ਕਰਨ ਦੇ ਲਈ ਅਸੀਂ ਅ, ਕੈਬਨਿਟ ਮੰਤਰੀ, ਵਿੱਤ ਮੰਤਰੀ ਪੰਜਾਬ ਹਰਪਾਲ ਚੀਮਾ ਜੀ ਨੂੰ ਵੀ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ, ਅਮਨ ਅਰੋੜਾ ਜੀ ਨੂੰ ਵੀ ਕਈ ਵਾਰੀ ਬੇਨਤੀਆਂ ਕਰੀਆਂ ਨੇ ਵੀ ਸਾਨੂੰ ਮੀਟਿੰਗ ਦਾ ਸਮਾਂ ਦੇਵੇ, ਉਹ 'ਤੇ ਚਰਚਾ ਕੀਤੀ ਜਾਵੇ। ਪਰ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਨੇ ਤੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਲਗਾਤਾਰ ਦੋ ਸਾਲ ਤੋਂ ਲਗਾਤਾਰ ਅਸੀਂ ਇਹਨਾਂ ਦੇ ਮੀਟਿੰਗਾਂ ਲਈ ਗੇੜੇ 'ਚ ਮਾਰੇ ਹਾਂ। ਪਰ ਹੁਣ ਜੋ ਅਸੀਂ ਮਜਬੂਰ ਹੋ ਕੇ ਧਰਨਾ ਦੇ ਰਹੇ ਹਾਂ, ਇਹ ਧਰਨਾ ਪੰਜਾਬ ਦੀ ਜਿਹੜੀ ਹੈ ਸਾਂਝੀ ਐਕਸ਼ਨ ਕਮੇਟੀ ਵੱਲੋਂ ਲੁਧਿਆਣਾ ਵਿੱਚ ਲਿਖਿਆ ਗਿਆ ਸੀ, ਪਰ ਅਸੀਂ ਡਿਲੇ ਇਸ ਕਰਕੇ ਦਿੱਤਾ ਸੀ ਵੀ ਕੀਤਾ ਸੀ ਵੀ ਇਹ ਸਾਨੂੰ ਸਮਾਂ ਦੇਣਗੇ, ਪਰ ਬਾਰ-ਬਾਰ ਮਿਲਣ ਦੇ ਬਾਵਜੂਦ ਵੀ ਸਾਨੂੰ ਸਮਾਂ ਨਹੀਂ ਦਿੱਤਾ ਗਿਆ। ਹੁਣ ਜਦੋਂ ਅਸੀਂ ਆ ਪਿਛਲੇ ਦਿਨਾਂ ਦੇ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਨੂੰ ਮਿਲਿਆ, ਇਹਦੇ ਵਿੱਚ ਇੱਕ ਹੰਕਾਰ ਕਹਿ ਦਈਏ, ਜਾਤੀ ਹੰਕਾਰ ਕਹਿ ਦਈਏ, ਜਿਹਦੇ ਵਿੱਚ ਇਹਨਾਂ ਨੇ ਜਾਣੀ ਦਲਿਤਾਂ ਨੂੰ ਨਾ ਸਮਝਣ ਦੀ ਗੱਲ ਕੀਤੀ ਹੈ। ਇਹ ਕਹਿੰਦਾ ਵੀ ਜਿਹੜਾ ਤੁਸੀਂ ਧਰਨਾ ਹੈ, ਜਿਹੜਾ ਕੁਛ ਕ- ਕਰ ਲਓ, ਮੈਂ ਕੋਈ ਕੁਛ ਨਹੀਂ ਕਹਿ ਸਕਦਾ। ਇਸ ਕਰਕੇ ਇਹਦੇ ਵਿੱਚ ਜਾਤੀ ਹੰਕਾਰ ਬੋਲਦਾ। ਇਹਦਾ ਹੰਕਾਰ ਤੋੜਨ ਦੇ ਲਈ ਅਸੀਂ ਸੋਲਾਂ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਵਿਸ਼ਾਲ ਧਰਨਾ ਦੇ ਰਹੇ ਹਾਂ ਔਰ ਅਸੀਂ ਜਿਹੜਾ ਇਹਦਾ ਜਾਤੀ ਹੰਕਾਰ ਹੈ, ਉਹਦੇ ਵਿੱਚ ਤੋੜਾਂਗੇ। ਵੱਡੀ ਗਿਣਤੀ ਵਿੱਚ ਸਤਾਈ ਜਥੇਬੰਦੀਆਂ ਆ ਰਹੀਆਂ ਨੇ। ਅਸੀਂ ਲੋਕਾਂ ਕੋਲੇ ਵੀ ਸਮਾਜ ਦੇ ਵਿੱਚ ਅਪੀਲ ਕਰਕੇ ਆਏ ਹਾਂ ਵੀ ਇਹ ਜਿਹੜਾ ਮੰਤਰੀ ਹੈ, ਅਮਨ ਅਰੋੜਾ ਮੰਤਰੀ ਹੈ, ਇਹ ਦਲਿਤ ਵਿਰੋਧੀ ਹੈ। ਇਹ ਦਲਿਤ ਵਿਰੋਧੀ ਜੋ ਹੋਣ ਦੇ ਨਾਤੇ ਇਹਨੂੰ ਮੂੰਹ ਤੋੜ ਜਵਾਬ ਦੇਣਾ ਸਾਡਾ ਬਣਦਾ।
ਬਾਬਾ, ਜੇ ਜੇ ਨਾ ਇਹਨਾਂ ਨੇ ਇਹ ਇਹ ਧਰਨੇ ਤੇ ਗੱਲ ਕੋਈ ਸੁਣੀ, ਫਿਰ ਅਗਲਾ ਐਕਸ਼ਨ ਕੀ ਹੋਊ?
ਅਗਲਾ ਜਿਹੜਾ ਐਕਸ਼ਨ ਹੋਊਗਾ, ਸਾਂਝੀ ਐਕਸ਼ਨ ਕਮੇਟੀ ਵੱਲੋਂ ਮੀਟਿੰਗ ਕੀਤੀ ਜਾਵੇਗੀ। ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਜਾਵੇਗਾ, ਜਿਹਦੇ ਵਿੱਚ ਅਸੀਂ ਹੋ ਸਕਦਾ ਵੀ ਅਮਨ ਜਿਹੜਾ ਅ, ਵਿੱਤ ਮੁੱਖ ਮੰਤਰੀ ਪੰਜਾਬ ਹੈ, ਉਹਦਾ ਵੀ ਕੋਠੀ ਦਾ ਘਿਰਾਓ ਕੀਤਾ ਜਾਵੇ ਜਾਂ ਚੰਡੀਗੜ੍ਹ 'ਚ ਵਿਸ਼ਾਲ ਧਰਨੇ ਦਿੱਤੇ ਜਾਣ, ਜਿੱਥੇ ਇਹਨਾਂ ਦੀਆਂ ਰਿਹਾਇਸ਼ਾਂ ਨੇ। ਇੱਥੇ ਹੋ ਸਕਦਾ ਵੀ ਵਾਰ-ਵਾਰ ਇੱਥੇ ਇੱਕ ਪੱਕੇ ਤੌਰ ਤੇ ਵੀ ਧਰਨਾ ਅਮਨ ਅਰੋੜਾ ਜਾਂ ਹਰਪਾਲ ਚੀਮਾ ਦੀ ਕੋਠੀ ਅੱਗੇ ਲਾਇਆ ਜਾ ਸਕਦਾ ਹੈ। ਅਸੀਂ ਦੋ ਤਰੀਕ ਨੂੰ ਹਰਪਾਲ ਚੀਮਾ ਦਾ ਦਿੜਬੇ ਹਲਕੇ 'ਚ ਵੀ ਵੱਡੀ ਪੱਧਰ ਤੇ ਲਾਮਬੰਦੀ ਕਰਕੇ ਦਫ਼ਤਰ ਘਿਰਾਓ ਘੇਰਨ ਦੀ ਤਿਆਰੀ ਕਰੇ।